ਹੈਲੋ ਜੀ, ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ Bindu ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ Sahib Khushi vlog। ਅੱਜ ਦੀ ਵੀਡੀਓ ਬਹੁਤ ਵਧੀਆ ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਹੈਗੇ ਨੇ ਜਿੱਦੀ ਛਾਈਆਂ ਤੇ ਕਿਸੇ ਵੀ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ, ਕੋਈ ਮਹਿੰਗੀਆਂ ਕਰੀਮਾਂ ਲਾਉਣ ਦੀ ਜ਼ਰੂਰਤ ਨਹੀਂ, ਕੋਈ ਪਾਰਲਰ ਜਾਣ ਦੀ ਜ਼ਰੂਰਤ ਨਹੀਂ, ਕੋਈ ਸਲੂਨ ਜਾਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਵੀ ਟ੍ਰੀਟਮੈਂਟ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਇਸ ਵੀਡੀਓ ਨੂੰ ਪੂਰਾ ਦੇਖ ਲਓ, ਤੁਹਾਡੀਆਂ ਜਿਹੜੀਆਂ ਛਾਈਆਂ ਨੇ ਨਾ ਕਿੱਥੇ ਗਈਆਂ ਪਤਾ ਹੀ ਨਹੀਂ ਚੱਲਣਾ ਵੀ ਸਭ ਗਈਆਂ ਤੇ ਗਈਆਂ ਕਿੱਥੇ, ਸ਼ੂ ਮੰਤਰ ਹੋ ਜਾਣੀਆਂ, ਰਾਤੋਂ ਰਾਤ ਰਿਮੂਵ ਹੋਣੇ ਸ਼ੁਰੂ ਹੋ ਜਾਣੀਆਂ ਅਗਰ ਮੇਰੀ ਦੱਸੀ ਰੈਮਡੀ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋਗੇ ਤਾਂ। ਠੀਕ ਹੈ ਜੀ, ਜਿਹੜੇ ਨਵੇਂ ਆਏ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਜਿਹੜੀ ਵੀਡੀਓ ਨੋਟੀਫਿਕੇਸ਼ਨ, ਜਿਹੜੀ ਜਾਣਕਾਰੀ ਹੈ ਤੁਹਾਨੂੰ ਪੂਰੀ ਮਿਲੇ, ਤਾਂ ਕਿ ਜਿਹੜੀ ਮੇਰੀ ਜਾਣਕਾਰੀ ਹੁੰਦੀਆਂ ਨੇ ਅਧੂਰੀਆਂ ਨਾ ਰਹਿ ਜਾਣ। ਦੇਖੋ ਜੀ, ਮੈਂ ਜਿਹੜੇ ਤਰੀਕਾ ਦੱਸਾਂਗੀ ਨਾ ਉਸੇ ਤਰੀਕੇ ਨਾਲ ਇਹ ਦਵਾਈ ਦਾ ਤੁਸੀਂ ਇਸਤੇਮਾਲ ਕਰਨਾ ਹੈ। ਠੀਕ ਹੈ, ਇੱਕ ਕਰੀਮ ਦੱਸਾਂਗੀ ਔਰ ਇੱਕ ਜਿਹੜੀ ਇਹ ਵਾਲੀ ਲਗਾਉਣ ਵਾਲੀ ਦਵਾਈ ਜਿਹੜੀ ਘਰੇ ਹੀ ਬਣਾ ਕੇ ਲਗਾਣੀ ਹੈ ਉਹ ਲਗਾਣੀ ਹੈ। ਤੁਸੀਂ ਲਗਾਣੀ ਕਿੱਦਾਂ ਹੈ, ਪਹਿਲਾਂ ਲਗਾਉਣ ਤੋਂ ਪਹਿਲਾਂ ਤੁਸੀਂ ਬਣਾਉਣ ਦਾ ਤਰੀਕਾ ਤਾਂ ਉਹ ਦੇਖੋ।
ਤੇ ਇਹਨੂੰ ਬਣਾਉਣ ਲਈ ਤੁਸੀਂ ਕੀ ਲੈਣਾ, ਇੱਕ ਪੱਥਰ ਲੈਣਾ, ਕੋਈ ਵੀ ਪੱਥਰ ਸਾਫ਼ ਜਿਹਾ ਕਰਕੇ ਧੋ ਕੇ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਉਹਦੇ ਉੱਤੇ ਗੁਲਾਬ ਜਲ ਪਾ ਲੈਣਾ। ਤੇ ਫਿਰ ਤੁਸੀਂ ਕੀ ਲੈਣਾ ਹੈ, jayfal। Jayfal ਜਿਹੜਾ 5-10 ਰੁਪਏ ਦਾ ਤੁਹਾਨੂੰ ਕਿਤੇ ਵੀ ਹੈ ਨਾ ਕਰਿਆਨੇ ਸ਼ੋਪ ਤੋਂ ਮਿਲ ਜਾਂਦਾ, ਉਹ ਲਿਆ ਕੇ ਚਾਹੇ ਪੰਸਾਰੀਆਂ ਕੋਲੋਂ ਲੈ ਆਵੋ। ਉਹਨੂੰ ਤੁਸੀਂ ਇਸ ਤਰੀਕੇ ਨਾਲ ਘਿਸਣਾ ਹੈ ਤੇ ਇਹਨੂੰ ਓਨਾ ਕੁ ਘਸਣਾ ਜਿੰਨਾ ਕੁ ਆਪਾਂ ਲਗਾਉਣਾ ਹੈ। ਠੀਕ ਹੈ, ਰੋਜ਼ਾਨਾ ਤੁਸੀਂ ਇਸੇ ਤਰੀਕੇ ਹੀ ਪੱਥਰ ਲੈ ਕੇ ਤੇ ਉਹਦੇ ਉੱਤੇ ਰਗੜ ਕੇ ਗੁਲਾਬ ਜਲ ਪਾ ਕੇ ਤੇ ਉਸ ਤਰੀਕੇ ਦੀ ਉਹ ਵਾਲੀ ਦਵਾਈ ਬਣਨੀ ਸ਼ੁਰੂ ਹੋ ਜਾਣੀ। ਬਿਲਕੁਲ ਸੋਫਟ ਦਵਾਈ ਬਣ ਜਾਂਦੀ, ਜਿਵੇਂ ਮੱਖਣ ਹੁੰਦਾ ਹੈ। ਜਿੰਨੀ ਕਿ ਆਪਾਂ ਨੂੰ ਚਾਹੀਦੀ, ਜਿੰਨੀ ਕਿ ਤੁਹਾਡੇ ਛਾਈਆਂ ਵਾਲਾ ਏਰੀਆ ਉਹਦੇ ਉੱਤੇ ਲਗਾਉਣੀ ਹੈ। ਇੰਨਾ ਕੁ ਘਸ ਲਿਆ, ਦਵਾਈ ਹੋ ਗਈ ਤਿਆਰ। ਤੁਸੀਂ ਕੀ ਲੈਣਾ, ਥੋੜ੍ਹਾ ਜਿਹਾ ਦੇਸੀ ਘਿਓ, ਮਤਲਬ ਕਿ ਮੱਖਣ ਲੈ ਲਓ, ਦੇਸੀ ਘਿਓ ਨਹੀਂ ਹੈਗਾ ਤਾਂ ਮੱਖਣ ਲੈ ਸਕਦੇ ਹੋ, ਮੱਖਣ ਸਭ ਤੋਂ ਬੈਸਟ ਹੈ। ਮੱਖਣ ਦੇ ਵਿੱਚ ਇੱਦਾਂ ਮਿਕਸ ਕਰਕੇ ਤੇ ਤੁਹਾਨੂੰ ਕਿੱਦਾਂ ਇਹਨੂੰ ਲਗਾਉਣਾ ਤੁਸੀਂ ਅੱਗੇ ਦੇਖੋ।
ਤੁਸੀਂ ਦੇਖ ਲਈਏ ਕਿਸ ਤਰੀਕੇ ਨਾਲ ਦਵਾਈ ਬਣਾਉਣੀ ਹੈ ਤੇ ਕਿਸ ਤਰੀਕੇ ਨਾਲ ਲਗਾਉਣੀ ਹੈ, ਉਹ ਮੈਂ ਤੁਹਾਨੂੰ ਹੁਣ ਦੱਸਦੀ ਹਾਂ। ਪਹਿਲਾਂ ਇੱਕ ਕਰੀਮ ਹੈ, ਉਹ ਜਿਹੜੀ ਤੁਸੀਂ ਲਿਖ ਲਓ, ਉਹ ਕਰੀਮ ਤੁਹਾਨੂੰ ਮਿਲੇਗੀ ਮੈਡੀਕਲ ਸਟੋਰ 'ਚ, ਥੋੜੀ ਕੋਸਟਲੀ ਹੈ, ਥੋੜੀ ਮਹਿੰਗੀ ਹੈ, ਬਟ ਹਾਂ ਹੈ ਬਹੁਤ ਵਧੀਆ। ਉਹ ਕਰੀਮ ਦਾ ਨਾਂ ਹੈਗਾ ਰੂਪਾਂਜਲੀ। ਰੂਪਾਂਜਲੀ ਕਰੀਮ ਹੈਗੀ, ਲਿਖ ਲਓ ਤੁਸੀਂ। ਤੇ ਹੈਗੀ ਥੋੜੀ ਕੋਸਟਲੀ, ਥੋੜੀ ਮਹਿੰਗੀ ਹੈ, ਬਟ ਉਹਨੂੰ ਜਦੋਂ ਲੈ ਕੇ ਆਣਾ ਤੁਸੀਂ ਲਗਾਣੀ ਹੈ ਨਾ, ਬਿਲਕੁਲ ਥੋੜੀ ਜਿਵੇਂ ਕਣਕ ਦਾ ਦਾਣਾ ਹੁੰਦਾ ਨਾ, ਉਨੀ ਕੁ ਲੈਣੀ ਹੈ, ਉਨੀ ਕੁ ਇੱਦਾਂ ਡੋਟ ਡੋਟ ਲਗਾ ਕੇ ਜਿੱਥੇ ਜਿੱਥੇ ਤੁਹਾਡੇ pigmentation, ਜਿੱਥੇ ਜਿੱਥੇ ਤੁਹਾਡੇ ਛਾਈਆਂ ਨੇ ਨਾ, ਉਸ ਜਗ੍ਹਾ ਤੇ ਲਗਾ ਕੇ ਤੇ ਤੁਸੀਂ ਇਸ ਤਰੀਕੇ ਨਾਲ ਰਿਮੂਵ ਕਰ ਦੇਣਾ। ਰਾਤ ਨੂੰ ਲਗਾਣੀ ਸੌਣ ਲੱਗਿਆ। ਤੇ ਜਿਹੜੀ ਇਹ ਵਾਲੀ ਰੈਮਡੀ ਹੈ, ਜਿਹੜੀ ਇਹ ਵਾਲੀ ਬਣਾਈ ਆਪਾਂ ਘਰ ਦੀ ਕਰੀਮ ਜੈਫਲ ਦੀ, ਇਹ ਤੁਸੀਂ ਮੱਖਣ ਵਿੱਚ ਚਾਹੇ ਤੁਸੀਂ ਦੇਸੀ ਘਿਓ ਵਿੱਚ, ਠੀਕ ਹੈ, ਲਗਾਣੀ ਹੈ। ਇਹ ਵੀ ਤੁਸੀਂ ਕੀ ਕਰਨਾ ਹੈ, ਦਿਨੇ ਵੀ ਲਗਾ ਸਕਦੇ ਹੋ, ਰਾਤ ਨੂੰ ਵੀ ਲਗਾ ਸਕਦੇ ਹੋ, ਠੀਕ ਹੈ, ਕਿਸੇ ਤਰੀਕੇ ਵੀ ਤੁਸੀਂ ਇਹ ਲਗਾ ਸਕਦੇ ਹੋ। ਇਹ ਦੋ ਚੀਜ਼ਾਂ ਲਗਾਉਣੀਆਂ ਤੁਸੀਂ ਸ਼ੁਰੂ ਕਰ ਦਿਓ, ਤੁਹਾਨੂੰ ਹਫਤੇ ਵਿੱਚ ਰਿਜ਼ਲਟ, ਤੁਹਾਨੂੰ ਮੈਂ ਕਹਿੰਦੀ ਹਾਂ 100% ਰਿਜ਼ਲਟ ਤੁਹਾਨੂੰ ਮਿਲ ਜਾਏਗਾ ਕਿ ਵਾਕਿਆ ਹੀ ਜਿਹੜੀ ਚੀਜ਼ ਦੱਸੀ ਹੈ ਦੀਦੀ ਨੇ ਵਾਕਈ ਬਹੁਤ ਵਧੀਆ ਹੈ। ਇਸ ਤਰੀਕੇ ਨਾਲ ਤੁਸੀਂ ਮੱਖਣ ਵਿੱਚ ਇਹਨੂੰ ਮਿਕਸ ਕਰ ਲੈਣਾ ਹੈ। ਤੁਸੀਂ ਬਣਾ ਕੇ ਰੱਖ ਵੀ ਸਕਦੇ ਹੋ, ਚਾਹੇ ਤਾਂ ਤੁਸੀਂ ਡੇਲੀ ਡੇਲੀ ਇਦਾਂ ਪੱਥਰ ਤੇ ਰਗੜ ਕੇ, ਕੋਈ ਵੀ ਪੱਥਰ ਲੈ ਲਓ, ਰਗੜ ਕੇ ਇਸ ਤਰੀਕੇ ਨਾਲ ਡੋਟ ਡੋਟ ਬਣਾ ਕੇ ਇਸ ਤਰੀਕੇ ਨਾਲ ਜਿੱਥੇ ਜਿੱਥੇ ਤੁਹਾਡੇ ਛਾਈਆਂ ਹੈਗੀਆਂ ਨੇ, ਠੀਕ ਹੈ, ਉੱਥੇ ਤੇ ਤੁਸੀਂ ਇਸ ਤਰੀਕੇ ਨਾਲ ਲਗਾ ਲੈਣੀ ਆ। ਦੇਖੋ ਰੂਪਾਂਜਲੀ ਕਰੀਮ ਅਗਰ ਤੁਹਾਨੂੰ ਜਿਹੜੇ ਲੈ ਸਕਦੇ ਨੇ ਉਹ ਲੈ ਵੀ ਸਕਣ, ਅਗਰ ਜਿਹੜੇ ਨਹੀਂ ਵੀ ਲੈ ਸਕਦੇ ਕੋਈ ਗੱਲ ਨਹੀਂ, ਇਹੀ ਕਰੀਮ ਤੁਹਾਡੇ ਲਈ ਕਾਫੀ ਹੈ। ਇਸ ਕਰੀਮ ਨੇ ਤੁਹਾਡੀਆਂ ਜਿਹੜੀਆਂ ਛਾਈਆਂ ਨੇ ਨਾ ਚੱਕ ਦੇਣੀਆਂ ਨੇ। ਬਹੁਤ ਵਧੀਆ ਇਹ ਦੇਖੋ jayfal ਵਿੱਚ ਹੀ ਸਮਾ ਗਿਆ। ਇਹ ਦਿਨੇ ਵੀ ਲਗਾ ਲਓ, ਕੋਈ ਵੀ ਰਾਤ ਨੂੰ ਲਗਾ ਲਓ, ਕੋਈ ਚੱਕਰ ਨਹੀਂ ਹੈਗਾ, ਕੋਈ ਇਹਦਾ ਡਰ ਖਤਰਾ ਨਹੀਂ ਹੈਗਾ ਲਗਾਉਣ ਦਾ। ਜਾਂ ਦੇਖੋ ਕਿਸ ਤਰੀਕੇ ਨਾਲ ਤੁਸੀਂ ਇਸ ਤਰੀਕੇ ਨਾਲ ਲਗਾ ਸਕਦੇ ਹੋ, ਠੀਕ ਹੈ। ਜਿੱਥੇ ਜਿੱਥੇ ਤੁਹਾਡੇ ਛਾਈਆਂ, ਜੇ ਇੱਥੇ ਛਾਈਆਂ ਲੱਗਦੀਆਂ ਨੇ, ਇੱਥੇ ਲੱਗਦੀਆਂ, ਨੋਜ਼ ਤੇ, ਇਹ ਚੀਜ਼ਾਂ ਤੇ ਤੁਸੀਂ ਸਾਰੇ ਹੀ ਲਗਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਲਗਾਣੀ ਹੈ। ਡਾਰਕ ਸਰਕਲ ਤੁਹਾਡੇ ਠੀਕ ਹੋ ਜਾਣਗੇ, ਛਾਈਆਂ ਵੀ ਠੀਕ ਹੋ ਜਾਣਗੀਆਂ। ਬਹੁਤ ਹੀ ਵਧੀਆ ਵਾਲੀ ਕਰੀਮ ਹੈ, ਦੇਖੋ ਤੁਸੀਂ ਦੇਖ ਸਕਦੇ ਹੋ। ਦੇਖੋ ਮੱਖਣ ਠੰਡਾ ਹੁੰਦਾ ਹੈ, jayfal ਥੋੜਾ ਜਿਹਾ ਗਰਮ ਹੁੰਦਾ ਹੈ, ਇਹ ਥੋੜਾ ਜਿਹਾ ਗਰਮ ਹੁੰਦਾ ਹੈ, ਇਸ ਕਰਕੇ ਮੱਖਣ 'ਚ ਲਗਾਉਣ ਦਾ ਜ਼ਿਆਦਾ ਫਾਇਦਾ ਹੈ। ਦੁੱਧ ਵਿੱਚ ਵੀ ਲਗਾ ਸਕਦੇ ਹੋ ਤੁਸੀਂ ਤੇ ਮੱਖਣ 'ਚ ਵੀ ਲਗਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਮੱਖਣ ਜੇ ਹੈਗਾ ਮੱਖਣ 'ਚ ਲਗਾ ਲਓ, ਦੁੱਧ ਹੈਗਾ ਤੇ ਦੁੱਧ ਦੇ ਵਿੱਚ ਮਿਕਸ ਕਰਕੇ ਤੁਸੀਂ ਦੁੱਧ ਵਿੱਚ ਵੀ ਲਗਾ ਸਕਦੇ ਹੋ। ਇਸ ਤਰੀਕੇ ਨਾਲ ਇਹ ਵਾਲੀ ਕਰੀਮ ਲਗਾਉਣੀ ਹੈ। ਤੁਹਾਡੀਆਂ ਛਾਈਆਂ ਜਿਹੜੀਆਂ ਪੂਰਾ 1 ਮਹੀਨਾ ਤੁਸੀਂ ਲਗਾਤਾਰ ਇਹ ਵਾਲੀ ਕਰੀਮ ਮੇਰੀ ਬਣਾਈ ਹੋਈ ਲਗਾ ਲਓ, 1 ਮਹੀਨਾ ਲਗਾਤਾਰ ਲਗਾ ਲਓ, ਛਾਈਆਂ ਛੂਮੰਤਰ ਹੋ ਜਾਣਗੀਆਂ। ਫਿਰ ਤੁਸੀਂ ਮੇਰੇ ਇਸੇ ਵੀਡੀਓ ਤੇ ਆ ਕੇ ਕਮੈਂਟ ਕਰਨਾ ਕਿ ਵਾਕਈ ਦੀਦੀ ਬਹੁਤ ਵਧੀਆ ਸਾਨੂੰ ਨੁਸਖਾ ਦੱਸਿਆ, ਬਹੁਤ ਵਧੀਆ ਕਰੀਮ ਦੱਸੀ ਹੈ। ਇਸ ਤਰੀਕੇ ਦਾ ਪੱਥਰ ਮੇਰੇ ਕੋਲ ਸੀਗਾ ਚੱਟੂ ਦਾ ਪੱਥਰ, ਮੈਂ ਉਹ ਚੱਟੂ ਦੇ ਪੱਥਰ ਤੇ ਰਗੜ ਲਿਆ, ਹਨਾ। ਤੁਸੀਂ ਕੋਈ ਵੀ ਪੱਥਰ, ਕੋਈ ਵੀ ਆਮ ਪੱਥਰ ਹੁੰਦਾ ਹੈ ਨਾ, ਕੋਈ ਵੀ ਪੱਥਰ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ, ਧੋ ਲਓ, ਚਾਹੇ ਨੀਚੇ ਹੀ ਜਿਵੇਂ ਫਰਸ਼ ਹੁੰਦਾ ਹੈ ਕਿਤੇ ਵੀ ਤੁਸੀਂ ਸਾਫ਼ ਕਰ ਲਓ, ਉਹਦੇ ਉੱਪਰ ਤੁਸੀਂ ਇੱਦਾਂ ਇੱਦਾਂ ਘਿਸ ਸਕਦੇ ਹੋ। ਜਾਂ ਸਭ ਤੋਂ ਜਿਹੜਾ ਮੇਨ ਤਰੀਕਾ ਦੱਸਦੀ ਹਾਂ, ਤੁਸੀਂ ਕੀ ਕਰਨਾ ਹੈ, ਮਿੱਟੀ ਦਾ ਦੀਵਾ ਹੁੰਦਾ ਨਾ, ਮਿੱਟੀ ਦਾ ਭਾਂਡਾ, ਜਿਵੇਂ ਆਪਣਾ ਕੁੱਜੇ ਹੁੰਦੇ ਨੇ, ਉਹਦਾ ਢੱਕਣ ਹੁੰਦੇ ਨੇ ਕੁੱਜੇ ਦੇ ਉਹ ਜਿਹੜੇ, ਹਨਾ, ਚਾਹੇ ਮਿੱਟੀ ਦਾ ਦੀਵਾ ਹੁੰਦਾ ਉਹ ਲੈ ਆਓ, ਚਾਹੇ ਚੱਪਣੀ ਹੁੰਦੀ ਹੈ ਉਹ ਲੈ ਆਓ। ਉਹਨੂੰ ਚੰਗੀ ਤਰ੍ਹਾਂ ਵਾਸ਼ ਕਰੋ ਪਹਿਲਾਂ। ਉਹਦੇ ਉੱਤੇ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਨਾ ਉਹਦੇ ਉੱਤੇ ਨਾ ਚੰਗੀ ਤਰ੍ਹਾਂ ਘਿਓ ਦਾ ਲੇਪ ਕਰ ਲਓ ਤਾਂ ਕਿ ਮਿੱਟੀ ਨਾ ਨਿਕਲੇ, ਠੀਕ ਹੈ। ਚੰਗੀ ਤਰ੍ਹਾਂ ਨੂੰ ਵਾਸ਼ ਕਰਕੇ ਐਦਾਂ ਕਰਕੇ ਤੇ ਮਿੱਟੀ ਦਾ ਉਹ ਲਗਾ ਲਓ। ਫਿਰ ਉਸ ਤੋਂ ਰੋਜ਼ ਹੀ ਰੋਜ਼ਾਨਾ ਤੁਸੀਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ jayfal ਰਗੜੋ, ਸਾਰਾ jayfal ਖਰਾਬ ਕਰਨ ਦੀ ਜ਼ਰੂਰਤ ਵੀ ਨਹੀਂ ਹੈਗੀ, ਥੋੜ੍ਹਾ ਜਿਹਾ jayfal ਰਗੜੋ ਤੇ ਬਸ ਥੋੜ੍ਹੀ ਜਿਹੀ ਦਵਾਈ ਇੱਦਾਂ ਤਿਆਰ ਕਰ ਲਓ। ਥੋੜ੍ਹੀ ਜਿਹੀ ਬਹੁਤ ਹੁੰਦੀ, 3-4 ਡੋਟ ਆਪਾਂ ਇੱਦਾਂ ਇੱਦਾਂ ਜਿੱਥੇ ਜਿੱਥੇ ਆਪਣੇ ਛਾਈਆਂ ਨੇ ਇੱਦਾਂ ਤੇ ਇਸ ਤਰੀਕੇ ਨਾਲ ਆਪਾਂ ਇੱਥੇ ਤੇ ਲਗਾ ਲੈਣੀ ਆ। ਯਕੀਨ ਮੰਨਿਓ ਛਾਈਆਂ ਦਾ ਪਤਾ ਹੀ ਨਹੀਂ ਚੱਲਣਾ ਵੀ ਛਾਈਆਂ ਗਈਆਂ ਤੇ ਗਈਆਂ ਕਿੱਥੇ। ਅਗਰ ਤੁਹਾਡੇ ਜ਼ਖਮਾਂ ਦੇ ਵੀ, ਹੈ ਨਾ, ਕਈ ਵਾਰ ਦਾਗ ਹੋ ਜਾਂਦੇ ਨੇ, ਕਈ ਵਾਰ ਕੋਈ ਜ਼ਖਮ ਹੁੰਦੇ ਨੇ ਉਹਨਾਂ ਦੇ ਦਾਗ ਪੈ ਜਾਂਦੇ ਨੇ, ਉਹ ਵੀ ਤੁਹਾਡੇ ਜਿਹੜੇ ਨੇ ਇਹ ਬਿਲਕੁਲ ਰਿਮੂਵ ਕਰ ਦੇਗਾ। ਬਹੁਤ ਹੀ ਵਧੀਆ ਦਵਾਈ ਇਹ ਵਾਲੀ। ਡਿੱਗਣਗੇ ਸੀ ਤੇ ਕਿਸੇ ਵੀ ਤਰੀਕੇ ਤੁਸੀਂ ਇਸ ਤਰੀਕੇ ਨਾਲ ਲਗਾ ਕੇ ਤਾਂ ਆਪਣੇ ਚਿਹਰੇ ਨੂੰ ਖੂਬਸੂਰਤ ਬਣਾ ਸਕਦੇ ਹੋ। ਮੇਰਾ ਮੇਨ ਮਕਸਦ ਇਹੀ ਹੈ ਕਿ ਤੁਹਾਨੂੰ ਨੈਚੁਰਲ ਖੂਬਸੂਰਤੀ ਨਾਲ ਜੋੜ ਕੇ ਰੱਖਾਂ, ਨੈਚੁਰਲ ਚੀਜ਼ਾਂ ਦੱਸਾਂ, ਕਿਉਂਕਿ ਮੇਰੇ ਵੀ ਛਾਈਆਂ ਬਹੁਤ ਸੀਗੀਆਂ, ਮੇਰੇ ਇਹਦੇ ਨਾਲ ਠੀਕ ਹੋ ਗਈਆਂ ਸੀਗੀਆਂ ਬਹੁਤ ਹੋ। ਮੇਰੇ ਮਤਲਬ ਕਿ ਨਾ 8-10 ਸਾਲ ਪਹਿਲਾਂ ਮੇਰੇ ਵੀ ਫੇਸ ਭਰਿਆ ਪਿਆ ਸੀ, ਆਹ ਚੀਜ਼ਾਂ ਤੇ ਚਟਾਕ ਸੀਗੇ ਏਡੇ ਏਡੇ ਵੱਡੇ, ਆਹ ਚੀਜ਼ਾਂ ਤੇ ਇੰਨੇ ਇੰਨੇ ਵੱਡੇ ਚਟਾਕ ਹੋ ਗਏ ਸੀਗੇ। ਮੈਂ ਕਿਤੇ ਵੀ ਜਾਣਾ ਵਿਆਹ ਸ਼ਾਦੀ 'ਚ, ਮੈਨੂੰ ਇੰਨੀ ਸ਼ਰਮ ਮਹਿਸੂਸ ਹੋਣੀ, ਮੈਂ ਕਿਤੇ ਵੀ ਜਾਂਦੀ ਨਹੀਂ ਸੀ ਹੈਗੀ ਕਿ ਮੈਨੂੰ ਬੜਾ ਅਜੀਬ ਲੱਗਦਾ ਸੀਗਾ ਕਿ ਸਾਰੇ ਹੀ ਵਿੱਚ ਸੋਹਣੇ ਲੱਗਣਗੇ, ਮੇਰਾ ਫੇਸ ਡੱਬ ਖੜੱਬਾ ਹੋਇਆ ਪਿਆ। ਮੈਨੂੰ ਆਪਣੇ ਆਪ ਨੂੰ ਅਜੀਬ ਲੱਗਦਾ ਸੀਗਾ ਕਿ ਮੈਂ ਕਿਤੇ ਜਾਂਦੀ ਵੀ ਨਹੀਂ ਸੀ ਹੈਗੀ ਤੇ ਨਾ ਕੋਈ ਮੇਕਅਪ ਕਰਦੀ ਸੀਗੀ। ਤੇ ਬਸ ਫਿਰ ਮੈਂ ਇਹ ਵਾਲੀਆਂ ਚੀਜ਼ਾਂ ਅਪਣਾਈਆਂ, ਕੁਦਰਤੀ ਚੀਜ਼ਾਂ, ਨਾਨੀ ਦਾਦੀ ਦੇ ਟੋਟਕੇ ਹੁੰਦੇ ਨੇ ਜਿਹੜੇ ਬਹੁਤ ਵਧੀਆ ਹੁੰਦੇ ਨੇ, ਕਿਉਂਕਿ ਜਿਹੜੇ ਪਹਿਲੀਆਂ ਔਰਤਾਂ ਹੁੰਦੀਆਂ ਸੀ ਉਹ ਕਿਹੜਾ ਪਾਰਲਰ ਜਾਂਦੇ ਸੀ, ਨਾ ਜ਼ਿਆਦੀਆਂ ਮਹਿੰਗੀਆਂ ਕੋਈ ਕਰੀਮਾਂ ਖਰੀਦਦੀਆਂ ਸੀ, ਨਾ ਕੋਈ ਲਗਾਉਂਦਾ ਸੀ, ਨਾ ਕੋਈ ਉਦੋਂ ਹੁੰਦਾ ਸੀ ਕੁਛ ਵੀ। ਤਾਂ ਇਹਨਾਂ ਨੈਚੁਰਲ ਚੀਜ਼ਾਂ ਨਾਲ ਹੀ ਆਪਣੇ ਫੇਸ ਦੀ ਉਹ ਸਫਾਈ ਰੱਖਦੀਆਂ ਸੀਗੀਆਂ। ਸਵੇਰੇ ਤੁਸੀਂ ਉੱਠ ਕੇ ਦੁੱਧ ਨਾਲ ਜ਼ਰੂਰ ਜਿਹੜਾ ਫੇਸ ਹੈ ਨਾ ਵਾਸ਼ ਕਰਿਆ ਕਰੋ, ਸਵੇਰੇ ਕਰਿਆ ਕਰੋ, ਦੁਪਹਿਰ ਨੂੰ ਕਰਿਆ ਕਰੋ, 2-3 ਵਾਰ। ਜਦੋਂ ਇਹ ਕਰੀਮ ਲਗਾਣੀ ਹੈ ਨਾ, ਉਸ ਤੋਂ ਪਹਿਲਾਂ ਵੀ ਤੁਸੀਂ ਕੱਚਾ ਦੁੱਧ ਲਓ, ਰੂੰ ਨੂੰ ਡਿਪ ਕਰੋ, ਆਪਣਾ ਫੇਸ ਚੰਗੀ ਤਰ੍ਹਾਂ ਕਲੀਨ ਕਰ ਲਓ, 2 ਵਾਰੀ ਕਰੋ। ਉਹਦੇ ਨਾਲ ਦੇਖਿਓ ਤੁਹਾਡੀ ਸਾਰੀ ਗੰਦਗੀ, ਸਾਰੀ ਡਸਟ ਜਿਹੜੀ ਨਿਕਲਣੀ ਸ਼ੁਰੂ ਹੋ ਜਾਏਗੀ। ਰੋਜ਼ਾਨਾ ਦੁੱਧ ਨਾਲ ਫੇਸ ਵਾਸ਼ ਕਰੋ। ਦੁੱਧ ਕਿੰਨਾ ਕੁ, ਇੱਕ ਚਮਚਾ ਦੁੱਧ ਦਾ ਲੱਗਦਾ, ਇੱਕ ਚਮਚਾ ਦੁੱਧ ਲਓ, ਕੋਟਨ ਲਓ, ਡਿਪ ਕਰੋ ਚੰਗੀ ਤਰ੍ਹਾਂ ਆਪਣੇ ਚਿਹਰੇ ਤੇ ਇੱਦਾਂ ਇੱਦਾਂ ਰਗੜ ਕੇ ਆਪਣਾ ਚਿਹਰਾ ਸਾਫ਼ ਕਰ ਲਓ। ਸਵੇਰੇ, ਸ਼ਾਮ, ਦੁਪਹਿਰ ਨੂੰ ਕਰੋ। ਜਦੋਂ ਇਹ ਕਰੀਮ ਲਗਾਉਣੀ ਉਸ ਟਾਈਮ ਵੀ ਕਰੋ। ਜਿਹੜੀ ਰੂਪਾਂਜਲੀ ਕਰੀਮ ਮੈਂ ਦੱਸੀ ਹੈ, ਜਦੋਂ ਉਹ ਲਗਾਉਣੀ ਉਸ ਟਾਈਮ ਵੀ ਤੁਸੀਂ ਉਹ ਕਰ ਸਕਦੇ ਹੋ। ਮਿਲਦੀ ਹੈ ਰੂਪਾਂਜਲੀ, ਲੈ ਸਕਦੇ ਹੋ ਤਾਂ ਵੀ ਠੀਕ ਹੈ, ਨਹੀਂ ਤਾਂ ਇਹ ਵਾਲੀ ਬੈਸਟ ਹੈ, ਸਭ ਤੋਂ ਬੈਸਟ ਕਰੀਮ ਹੈ ਇਹ ਵਾਲੀ, ਠੀਕ ਹੈ। ਇਹ ਬਹੁਤ ਵਧੀਆ, ਬਹੁਤ ਕਾਰਗਰ ਹੈ ਇਹ ਨੁਸਖਾ, ਤੇ ਜ਼ਰੂਰ ਅਪਣਾਉਣਾ। ਵੀਡੀਓ ਕਿੱਦਾਂ ਦੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਪਲੀਜ਼ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਤੁਹਾਡੇ ਨਾਲ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਜਿਹੜੀਆਂ ਹੋਮਮੇਡ ਰੈਮੇਡੀਆਂ ਨੇ, ਜਿਹੜੇ ਕਾਰਗਰ ਨੁਸਖੇ ਨੇ, ਤੁਹਾਡੇ ਨਾਲ ਆਪਾਂ ਜਿਹੜੇ ਸ਼ੇਅਰ ਕਰਦੇ ਰਵਾਂਗੇ, ਠੀਕ ਹੈ ਜੀ। ਤੇ ਜਿਹੜੀ ਸਵੇਰੇ ਵੀਡੀਓ ਪਾਈ ਮੈਂ ਡੈਂਡਰਫ ਤੇ, ਉਹ ਵੀ ਬਹੁਤ ਵਧੀਆ, ਡੈਂਡਰਫ ਆਪਾਂ ਕਿੱਦਾਂ ਠੀਕ ਕਰ ਸਕਦੇ, ਉਹ ਵੀ ਵੀਡੀਓ ਤੁਸੀਂ ਦੇਖ ਲੈਣਾ। ਇਸੇ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਜ਼ਰੂਰ ਦੇਖੋ ਤੇ ਮੇਰੇ ਚੈਨਲ ਨਾਲ ਜੁੜੋ ਤੇ ਸੋਹਣੀਆਂ ਸੋਹਣੀਆਂ ਵੀਡੀਓ ਜ਼ਰੂਰ ਦੇਖੋ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਇੱਕ ਨਵੇਂ ਦਿਨ ਨਾਲ, ਇੱਕ ਨਵੀਂ ਸ਼ੁਰੂਆਤ ਨਾਲ। ਕਮੈਂਟ ਕਰਕੇ ਦੱਸਿਓ ਕਿਸ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ। ਖਾਸ ਕਰਕੇ ਛਾਈਆਂ ਵਾਸਤੇ ਸੀਗੀ, ਛਾਈਆਂ ਵਾਲੀਆਂ ਮੇਰੀਆਂ ਭੈਣਾਂ ਜਿਨ੍ਹਾਂ ਦੇ ਕਮੈਂਟ ਆਏ ਸੀਗੇ, ਇਹ ਨੁਸਖਾ ਅਪਣਾਓ ਤੇ ਖੁਸ਼ਹਾਲ ਰਹੋ, ਠੀਕ ਹੈ ਜੀ। ਤੇ ਫੇਸ ਤੁਹਾਡਾ ਬਹੁਤ ਸੋਹਣਾ ਹੋ ਜਾਏਗਾ। ਇੱਕ jayfal 10 ਰੁਪਏ ਦੀ ਚੀਜ਼ ਨਾਲ ਅਗਰ ਆਪਣਾ ਫੇਸ ਚਮਕ ਜਾਵੇ ਤੇ ਹੋਰ ਆਪਾਂ ਨੂੰ ਕੀ ਚਾਹੀਦਾ ਹੈ ਨਾ? ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ, ਬਸ ਫੇਸ ਸੋਹਣਾ ਹੋਵੇ, ਕੋਈ ਵੀ ਕੱਪੜਾ ਪਾਓ ਤੇ ਸੋਹਣੇ ਲੱਗੋਗੇ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।